ਸਤਿ ਸ਼੍ਰੀ ਅਕਾਲ ਜੀ ਸਾਰਿਆਂ ਭਰਾਵਾਂ ਨੂੰ, ਕੀ ਹਾਲ ਚਾਲ ਨੇ? ਸਵਾਗਤ ਹੈ ਕਿਸਾਨ ਵੀਰੋ ਤੁਹਾਡਾ ਇੱਕ ਹੋਰ ਨਵੀਂ ਵੀਡੀਓ ਦੇ ਵਿੱਚ। ਤੇ ਅੱਜ ਦੀ ਵੀਡੀਓ ਮਿੱਤਰੋ ਲੈ ਕੇ ਜਿਹੜੀ ਹਾਜ਼ਰ ਹੋਏ ਆ, ਨਵੇਂ ਸਾਲ ਦਾ ਦੂਜਾ ਜਿਹੜਾ ਦਿਨ ਆ ਮਿੱਤਰੋ, ਪਹਿਲੇ ਮਹੀਨੇ ਦੀ ਦੋ ਤਰੀਕ ਦੀ ਵੀਡੀਓ ਲੈ ਕੇ ਹਾਜ਼ਰ ਹੋਏ ਆ ਤੁਹਾਡੇ ਲਈ ਮਿੱਤਰੋ।
ਦੂਜੇ ਥਣਾਂ ਦੀਆਂ
ਤੇ ਇਹ ਵੀਡੀਓ ਹੈਗੀ ਆ ਜਿਹੜੀ ਪਿੰਡ ਲੰਡੇ ਤੋਂ, ਜ਼ਿਲ੍ਹੇ ਮੋਗੇ ਤੋਂ ਵੀਡੀਓ ਆ ਮਿੱਤਰੋ। ਲੰਡੇ ਪਿੰਡ ਜ਼ਿਲ੍ਹੇ ਮੋਗੇ ਦਾ ਪਿੰਡ ਆ। ਲੰਡਿਆਂ ਤੋਂ ਬਾਹਰ ਜਿਹੜੀ ਸੜਕ ਜਾਂਦੀ ਫਿਰਨੀ ਵਾਲੀ, ਉਹ ਸੜਕ ਦੇ ਉੱਤੇ ਬਾਹਰ ਬਾਈ ਹੁਣਾਂ ਦਾ ਰਹਿਣ ਬਸੇਰਾ ਖੇਤਾਂ ਦੇ ਵਿੱਚ ਆ।
ਉਹ।
ਕਿਹੜੇ ਰਾਹ ਤੇ ਘਰ ਆ, ਕੀ ਡਿਟੇਲ ਆ, ਸਾਰੀ ਗੱਲਬਾਤ ਕਰ ਦੇਣੀ ਆ ਤੁਹਾਨੂੰ। ਸੂਈ ਸਵਾਈ ਟੌਪ ਵੈੜ ਦਿਖਾ ਦੇਣੀ। ਜਿਹੜੇ ਭਰਾ ਚੰਗੀ ਗਾਂ ਦੀ ਭਾਲ ਦੇ ਵਿੱਚ ਮੰਡੀਆਂ ਜਾਣਾ ਚਾਹੁੰਦੇ ਆ, ਉਹਨਾਂ ਦੇ ਲਈ ਵੀਰੇ ਸੁਨਹਿਰੀ ਮੌਕਾ ਬਾਈ, ਘਰੋਂ ਗਾਂ ਮਿਲ ਜੂਗੀ, ਮਿਲੂਗੀ ਵੀ ਪੂਰੀ ਟੌਪ ਆਰਡਰ ਦੀ, ਟੌਪ ਕੁਆਲਿਟੀ ਦੀ, ਤਾਜੀ ਸੂਈ ਸਵਾਈ, ਥਣ ਮੱਝਾਂ ਵਰਗਾ। ਸਾਰੀ ਗੱਲਬਾਤ ਕਰ ਵੀਰੇ। ਸਤਿ ਸ਼੍ਰੀ ਅਕਾਲ ਬਾਈ।
ਸਤਿ ਸ੍ਰੀ ਅਕਾਲ ਬਾਈ।
ਹੋਰ ਵੀਰੇ ਸਿਹਤਾਂ ਦੇ ਪਰਿਵਾਰ ਸੁਣਾਓ ਬਾਈ, ਚੜ੍ਹਦੀ ਕਲਾ 'ਚ ਸਾਰੇ?
ਵਧੀਆ ਜੀ, ਸਾਰੇ ਠੀਕ ਠਾਕ।
ਚਲੋ ਸ਼ੁਕਰ ਆ ਬਾਈ।
ਹਾਂਜੀ, ਵਧੀਆ ਜੀ, ਤੁਸੀਂ ਦੱਸੋ ਜੀ।
ਅੱਛਾ, ਨਾਮ ਦੱਸ ਦਈਏ ਵੀਰੇ ਕਿਹੜਾ ਦੀ?
ਨਾਮ ਜਸਵੰਤ ਸਿੰਘ ਜੀ।
ਜਸਵੰਤ ਸਿੰਘ। ਜਸਵੰਤ ਵੀਰੇ, ਆਪਣਾ ਘਰ ਕਿਹੜੀ ਸੜਕ ਤੇ ਆ ਗਿਆ ਬਾਈ?
ਸੜਕ ਆਪਣਾ ਜੀ ਲੰਡਿਆਂ ਤੋਂ ਜਾਣ ਵਾਲੇ ਨੂੰ ਸੜਕ ਜਾਂਦੀ ਹੈ।
ਲੰਡਿਆਂ ਤੋਂ ਜਿਹੜੀ ਜਾਣ ਵਾਲੇ ਨੂੰ ਸੜਕ ਜਾਂਦੀ, ਉਹ ਸੜਕ ਤੇ ਘਰ ਆ ਗਿਆ ਆਪਣਾ।
ਹਾਂਜੀ।
ਅੱਛਾ, ਨਾਮ ਕੀ ਆ ਗਿਆ ਵੀਰੇ ਆਪਣਾ?
ਨਾਮ ਜਸਵੰਤ ਸਿੰਘ ਜੀ।
ਜਸਵੰਤ ਸਿੰਘ। ਜਸਵੰਤ ਵੀਰੇ, ਵੈੜ ਜਿਹੜੀ ਆਪਣੀ ਵੇਚਣੀ ਹੈ, ਇਹ ਘਰੇਲੂ ਹੀ ਆ ਵੀਰੇ?
ਕਿਉਂਕਿ ਆਪਣੀ ਘਰੇਲੂ ਵੈੜ ਆ ਬਾਈ, ਆਪਾਂ ਘਰੇਲੂ ਹੀ ਕੰਮ ਕਰਦੇ ਹਾਂ, ਦੁੱਧ ਦਾ, ਖੇਤੀਬਾੜੀ ਦਾ।
ਠੀਕ ਠੀਕ ਆ ਵੀਰੇ, ਠੀਕ ਆ ਬਾਈ।
ਹਾਂਜੀ।
ਅੱਛਾ ਅੱਛਾ ਇਹਨੇ ਸੂਆ ਕਿੰਨਵਾਂ ਸੂਈ ਆ ਵੀਰੇ ਇਹ?
ਦੂਜਾ ਸੂਆ ਸੂਈ ਹੈ ਜੀ ਇਹ।
ਦੂਜਾ ਸੂਆ ਸੂਈ ਆ ਇਹ।
ਹਾਂਜੀ।
ਠੀਕ ਹੈ। ਅੱਜ ਕਿੰਨੇ ਦਿਨ ਹੋ ਗਏ ਸੂਈ ਨੂੰ ਵੀਰੇ?
ਅੱਜ ਅੱਜ ਤੀਜਾ ਦਿਨ ਹੈ ਜੀ ਇਹਨੂੰ।
ਤੀਜਾ ਦਿਨ ਇਹਨੂੰ ਸੂਈ ਨੂੰ ਅੱਜ।
ਹਾਂਜੀ।
ਠੀਕ ਆ ਵੱਡੇ ਬਾਈ, ਕਿੰਨੇ ਦੁੱਧ ਤੇ ਚੱਲ ਗਈ ਸੀ ਵੀਰੇ ਇਹ ਪਹਿਲੇ ਸੂਏ?
ਇਹ ਜੀ ਹੁਣ ਸਤਾਰਾਂ ਕਿੱਲੋ ਤੇ ਚੱਲ ਰਹੀ ਹੈ ਜੀ।
ਹੁਣ ਇਹ ਬੋਲਾ ਸਤਾਰਾਂ ਕਿਲੋ ਇਹਦੇ ਥੱਲੇ ਹੈਗਾ ਰੈਡੀ ਹੈ। ਪਹਿਲੇ ਸੂਏ ਕਿੰਨਾ ਦੁੱਧ ਕੰਡੇ ਤੇ ਤੋਲ ਗਈ ਸੀ ਜੋ?
ਹਾਂਜੀ, ਰੈਡੀ ਹੈ ਜੀ। ਪਹਿਲੇ ਸੂਏ ਜੀ ਬਾਈ ਪਲੱਸ ਦਿੱਤਾ ਜੀ ਇਹਨੇ, ਸੇਵਾ ਕਰਦੇ ਤਾਂ ਪੱਚੀ ਵੀ ਕਰ ਸਕਦੀ ਸੀ।
ਠੀਕ ਹੈ ਬਾਈ, ਐਤਕੀ ਫਿਰ ਪੱਚੀ ਛੱਬੀ ਨੂੰ ਤਾਂ ਹੱਥ ਮਾਰੂਗੀ ਯਾਰ ਬਾਈ।
ਹਾਂਜੀ, ਆਰਾਮਦਾਰੀ ਨਹੀਂ ਜੀ, ਅਸੀਂ ਸਤਾਈ ਅਠਾਈ ਕਿਲੋ ਅਸੀਂ ਕਹਿ ਕੇ ਦੇ ਦਾਂਗੇ ਜੀ, ਆਪਦੀ ਗਾਰੰਟੀ।
ਠੀਕ ਆ ਵੱਡੇ ਬਾਈ। ਅੱਛਾ, ਚੋਣ ਚਾਣ ਹੱਥੀ ਕਰਦੇ ਕਿ ਮਸ਼ੀਨੀ ਚਵਾਈ?
ਨਹੀਂ, ਹੱਥੀਂ ਹੈ ਜੀ, ਆਪਣੀ ਆਪਦੀ ਚਵਾਈ ਹੈ ਜੀ।
ਹੱਥ।
ਕੋਈ ਬੰਦਾ ਬਹਿ ਜੇ, ਕੋਈ ਬੁੜੀ ਬਹਿ ਜੇ, ਕੋਈ ਜਵਾਕ ਬਹਿ ਜੇ ਜੀ।
ਠੀਕ ਆ, ਹੱਥੀ ਚ। ਠੀਕ ਆ, ਚੋਣ ਚਾਣ ਪੂਰਾ ਸੌ ਲੱਗਾ।
ਜਮਾਂ ਜਮਾਂ ਸਹੀ ਹੈ ਜੀ।
ਅੱਛਾ, ਵੱਛਾ ਦੇਗੀ ਫਿਰ ਹਨਾ?
ਹਾਂਜੀ, ਐਤਕੀ ਬੱਚਾ ਜੀ, ਪਿਛਲੇ ਸੂਏ ਦੀ ਵੱਛੀ ਆ।
ਪਿਛਲੇ ਸੂਏ ਦੀ ਵੱਛੀ ਆ।
ਹਾਂਜੀ।
ਠੀਕ ਆ ਵੱਡੇ ਬਾਈ, ਜੇ ਕੋਈ ਘਰੇ ਰੱਖਣ ਵਾਲੇ ਭਰਾ ਨੂੰ ਦੇ ਦਈਏ ਆਪਾਂ, ਓਕੇ ਰਹੂਗਾ ਜਮਾ ਵੀਰੇ?
ਹਾਂਜੀ, ਜਮਾਂ ਵਧੀਆ ਵੀਰੇ।
ਪੈਸੇ ਲਾਏ ਰਾਸ ਆ ਜਾਣਗੇ।
ਹਾਂਜੀ, ਜਮਾਂ ਰਾਸ ਹੋਣਗੇ ਪੈਸੇ ਲਾਏ ਜੀ।
ਠੀਕ ਆ ਵੱਡੇ ਬਾਈ,
ਪਹਿਲੇ ਟੀਕੇ ਤੇ ਕਨਸੀਵ ਕੀਤਾ ਹੋਇਆ ਜੀ ਬੱਚਾ ਵੀ।
ਪਹਿਲੇ ਠੀਕ ਆ, ਪਹਿਲੇ ਟੀਕੇ ਤੇ।
ਹਾਂਜੀ।
ਕਿਆ ਬਾਤ ਆ ਬਾਈ। ਉਸ ਤੋਂ ਬਾਕੀ ਕੰਗਰੋੜ ਕਰੰਗੜਾ ਐ ਪਲੇਨ ਪਈ ਆ ਜਮਾ ਹਨਾ, ਕੋਈ ਢੂਈ ਢਾਈ ਨਹੀਂ ਚੱਕਦੀ ਮਾੜੀ ਮੋਟੀ।
ਹਾਂਜੀ, ਕੋਈ ਜਮਾਂ ਹੀ ਨਹੀਂ ਜੀ, ਕੋਈ ਖਰਾਬੀ ਨਹੀਂ ਜੀ, ਕੋਈ ਭੱਜਦੀ ਨਹੀਂ, ਭਾਵੇਂ ਜਵਾਕ ਖੁੱਲੀ ਫਿਰਨ ਜੀ।
ਹਾਂ ਹੂੰ ਠੀਕ ਆ ਵੱਡੇ ਵੀ, ਸੀਲ ਠੰਡੀ ਆ। ਅੱਛਾ, ਕਿੰਨੇ ਦੀ ਦੇ ਦਈਏ ਜਸਵੰਤ ਵੀਰੇ, ਕੀ ਰੇਟ ਰਹੂਗਾ ਇਹਦਾ ਬਾਈ?
ਜਮਾਂ ਜੀ। ਆਪਾਂ ਜੀ ਇੱਕ ਤੀਹ ਕਰਦੇ ਹਾਂ ਜੀ।
ਮੁੱਲ ਇੱਕ ਤੀਹ ਕਰਦੇ, ਲਾਡ ਪਿਆਰ ਕਰ ਦਾਂਗੇ ਵਿੱਚੋਂ ਕੋਈ?
ਹਾਂਜੀ। ਹਾਂਜੀ, ਕਰ ਦਾਂਗੇ ਜੀ।
ਠੀਕ ਆ ਵੀ, ਖੁੱਲ ਕੇ ਕਰਦੀ ਮਾੜਾ ਜਿਹਾ।
ਹਾਂਜੀ, ਕੋਈ ਗੱਲ ਨਹੀਂ ਜੀ, ਜ਼ਰੂਰ।
ਠੀਕ ਆ ਵੱਡੇ ਬਾਈ, ਤੋਰ ਦੇ ਵੀਰੇ ਹੁਣ ਕੱਢੀ ਬਾਹਰ ਨੂੰ ਕੇਰਾਂ ਦੀ ਨੂੰ ਖੋਲੀ ਭਰਾ।
ਹਾਂ, ਤੋਰਦੇ ਹਾਂ ਜੀ।
ਲੈ ਵੀ ਮਿੱਤਰੋ, ਸੂਆ ਇਹਨੇ ਦੂਜਾ ਕਰਮ ਵਾਲੀ ਨੇ ਸੂਣਾਗਾ, ਸੂਈ ਆ ਸੌਰੀ, ਤੀਜਾ ਦਿਨ ਅੱਜ ਸੂਈ ਨੂੰ ਹੋ ਗਿਆ ਵੀਰੇ ਇਹਨੂੰ।
ਜਸਵੰਤ ਤੋਰੀ।
ਤੇ ਮਗਰ ਇਹਦੇ ਹੈਗਾ ਵੱਛਾ ਬਾਈ। ਸਤਾਰਾਂ ਕਿਲੋ ਬੋਲੇ ਤੋਂ ਸਟਾਰਟਿੰਗ ਕੀਤੀ ਹੋਈ ਆ ਇਹਨੇ ਕਰਮ ਵਾਲੀ ਨੇ। ਮੰਨ ਲਓ ਤੁਸੀਂ ਬਾਈ ਤੋਂ ਬਾਹਰ ਬਾਹਰ ਦੁੱਧ ਪਹਿਲੇ ਸੂਏ ਨੇ ਕੰਡੇ ਤੇ ਜੋਕਿਆ ਹੋਇਆ। ਕਿਲੋਆਂ ਦੇ ਵਿੱਚ ਗੱਲ ਕਰਦਾ ਹੁੰਦਾ ਮੈਂ, ਲੀਟਰਾਂ ਦੇ ਵਿੱਚ ਨਹੀਂ ਮੈਂ ਨਹੀਂ ਰੱਖਦੀ ਹੁੰਦੀ ਵੀਰੇ।
ਜੇ, ਕਿਉਂਕਿ ਕਿਲੋ ਦੇ ਪੈਸੇ ਆਪਾਂ ਨੂੰ ਮਿਲਣੇ ਆ ਡੈਰੀ ਤੋਂ, ਲੀਟਰ ਦੇ ਪੈਸੇ ਨਹੀਂ ਕਦੇ ਵੀ ਮਿਲਦੇ ਹੁੰਦੇ।
ਹਾਂਜੀ
ਇਹ ਗੱਲਾਂ ਨੋਟ ਕਰਿਆ ਕਰੋ ਵੀਰੇ। ਜੇ ਤੁਹਾਡਾ ਕੋਈ ਸਤਾਰਾਂ ਅਠਾਰਾਂ ਕਹਿੰਦਾ ਤਾਂ ਕਿਲੋ ਪੰਦਰਾਂ ਹੀ ਰਹਿ ਜਾਂਦਾ ਹੁੰਦਾ ਵੀਰੇ। ਬਾਕੀ ਆਰਡਰ ਦੀ ਕੁਆਲਿਟੀ ਵੱਲੋਂ ਬੜੀ ਬਿਹਤਰੀਨ ਤੇ ਖਾਸ ਵੱਛੀ ਆ। ਥਣ ਲੇਵਾ ਬਹੁਤ ਚੰਗਾ ਲੱਗਾ ਹੋਇਆ, ਐਨ ਗਿੱਠ ਗਿੱਠ ਦੀ ਦੂਰੀ ਤੇ ਜਿਹੜਾ ਲੇਵਾ ਲੱਗਾ। ਲੈ ਵੀ ਵੀਰੇ, ਥੱਲੇ ਹੋ ਕੇ ਮਾੜੇ ਥਣ ਮਿਣ ਕੇ ਦੱਸੀ, ਗਿੱਠ ਦੀ ਦੂਰੀ ਪੈਂਦੀ ਹੈ ਕਿ ਨਹੀਂ ਪੈਂਦੀ? ਹੱਥ ਲਾ ਕੇ ਦੱਸੀ ਮਾੜਾ ਜਿਹਾ ਵੀਰੇ। ਆਹ ਚੀਜ਼ ਤੁਹਾਨੂੰ ਵਿਖਾਉਣੀ ਬੇਲਾਜ਼ਮੀ ਹੁੰਦੀ ਹੈ ਵੀਰੇ। ਆਹ ਵੇਖੋ ਵੀਰੇ ਇਹਦਾ, ਠੀਕ ਆ ਬਾਈ, ਐਨ ਪਲੇਨ ਸੀਲ ਠੰਡੀ ਆ ਹਨਾ? ਹਾਂ, ਬੱਚਾ ਲਾ ਦਈਏ ਵੀਰੇ, ਮਰਾ ਲੂਗੀ ਧਾਰਾ ਤੁਰਾ ਕਿ ਐਂ ਮਰਾ ਲੂ?
ਹਾਂਜੀ, ਜਮਾਂ ਠੀਕ ਠੰਡੀ ਹੈ ਜੀ। ਹਾਂ, ਜਿਵੇਂ ਮਰਜ਼ੀ। ਹਾਂਜੀ।
ਪੈ ਐਂ ਮਰਾ ਲੈਂਦੀ ਧਾਰਾ?
ਹਾਂਜੀ, ਐਂ ਧਾਰਾਂ ਮਾਰ ਲੈਂਦੇ ਜੀ।
ਮਾਰੀ ਬੜੇ ਮਾੜੀਆਂ ਮਾਰ ਲੈ ਦੋ ਧਾਰਾ।
ਖੜ ਜਾ ਮੈਂ ਜੋ।
ਹਾਂ
ਆਹ ਦੇਖੋ ਜੀ,
ਲੈ ਮਿੱਤਰੋ, ਆਹ ਚੋਣ ਵੇਖ ਲਓ ਕਰਮ ਵਾਲੀ ਦਾ, ਵਾਕਈ ਵਰਦੀ ਆ ਬਾਈ ਹਨਾ।
ਲਓ ਜੀ।
ਹੂੰ, ਨਹੀਂ ਠੀਕ ਆ ਬਾਈ, ਕਿ ਪੰਜਾਂ ਮਿੰਟਾਂ ਦੇ ਚਵਾਈ ਹੋ ਜਾਂਦੀ ਹੋਣੀ ਹਨਾ ਬਾਈ?
ਹਾਂਜੀ, ਪੰਜ ਤੋਂ ਸੱਤ ਮਿੰਟ ਜੀ ਆਰਾਮਦਾਰੀ ਨਾਲ ਦੋ ਬੰਦੇ ਬਹਿ ਕੇ ਚਵਾਈ ਕਰ ਲੈਂਦੇ ਆ ਜੀ।
ਹੂੰ, ਨਹੀਂ ਠੀਕ ਆ, ਕਰ ਲੈਂਦੇ ਵੀਰੇ, ਕਰ ਲੈਂਦੇ, ਚਾਹੇ ਨਾ ਪਾ ਲਓ ਹਨਾ।
ਜਿਵੇਂ ਮਰਜ਼ੀ ਨਿਆਣਾ ਪਾਲੋ ਨਾ ਪਾਲੋ। ਹਾਂਜੀ, ਉਹ ਆਪਣੀ ਆ।
ਠੀਕ ਆ ਵੀਰੇ। ਅੱਛਾ, ਨੰਬਰ ਕਿਹੜੇ ਤੇ ਗੱਲਬਾਤ ਕਰਾਂਗੇ ਜਸਵੰਤ ਵੀਰੇ?
ਜਸਵੰਤ, ਨੰਬਰ ਆਪਣਾ
ਇਹ ਇੱਕ ਵਾਰੀ ਉੱਚੀ ਬੋਲਦੀ ਵੀਰੇ।
ਸਤਾਨਵੇਂ ਇੱਕ ਗਿਆਰਾਂ ਜ਼ੀਰੋ ਤੇਰਾਂ ਜੀ,
ਸਤਾਨਵੇਂ ਇੱਕ ਸੌ ਇੱਕ ਗਿਆਰਾਂ ਜ਼ੀਰੋ ਤੇਰਾਂ, ਸਤਾਨਵੇਂ ਇੱਕ ਸੌ ਇੱਕ ਗਿਆਰਾਂ ਜ਼ੀਰੋ ਤੇਰਾਂ, ਸਤਾਨਵੇਂ ਇੱਕ ਸੌ ਇੱਕ ਗਿਆਰਾਂ ਜ਼ੀਰੋ ਤੇਰਾਂ, ਇਹ ਬਾਈ ਦਾ ਨੰਬਰ ਆ।
ਤੇਰਾਂ। ਹਾਂਜੀ,
ਪਿੰਡ ਲੰਡੇ ਆ, ਜ਼ਿਲ੍ਹਾ ਮੋਗਾ ਵਾ। ਬਾਕੀ ਤਸੱਲੀ ਜਾਣਕਾਰੀ ਲਈ ਵੀਡੀਓ ਵੇਖ ਲਓ ਮਿੱਤਰੋ, ਤਸੱਲੀ ਕਰਨਾ ਤੁਹਾਡਾ ਹਰ ਇੱਕ ਪੱਖ ਤੋਂ ਫਰਜ਼ ਆ। ਜਾਣਕਾਰੀ ਦੇ ਲਈ ਵੀਡੀਓ ਦੇਖ ਸਕਦੇ ਆ, ਤਸੱਲੀ ਕਰਨ ਦੇ ਲਈ ਆ ਸਕਦੇ ਆ। ਨੰਬਰ ਸਕਰੀਨ ਦੇ ਉੱਤੇ ਲਾਇਆ ਹੋਇਆ, ਪਿੰਡ ਲੰਡੇ, ਜ਼ਿਲ੍ਹਾ ਮੋਗਾ। ਧੰਨਵਾਦ ਵੀਡੀਓ ਦੇਖਣ।
ਧੰਨਵਾਦ ਜੀ।